ਇਹ ਮੀਂਹ ਕਰਕੇ ਹੋ ਗਏ ਜੀ ਸਕੂਲ। ਵਧੀਆ ਇੱਥੇ ਹੀ ਰਹਿਣਾ ਚਾਹੀਦਾ ਜੀ। ਅਸੀਂ ਇਹੀ ਸੁੱਖ ਮੰਨਦੇ ਹਾਂ ਵੀ ਇੱਥੇ ਹੀ ਸਕੂਲ ਰਹੇ।
ਬੱਚੇ ਕਿਉਂ ਨਹੀਂ ਨਜ਼ਰ ਆ ਰਹੇ? ਕਾਰਨ ਕੀ ਆ ਵੀ ਇਸ ਸਕੂਲ ਦੇ ਬੱਚੇ ਜਿਹੜੇ ਨੇ ਉਹ ਇੱਕ ਗੁਰੂ ਘਰ ਦੇ ਵਿੱਚ ਪੜ੍ਹ ਰਹੇ ਨੇ। ਜਾ ਰਿਹਾ ਕਿ 20 22 ਸਾਲ ਪਹਿਲਾਂ ਇਹ ਸਕੂਲ ਦੀ ਜਗ੍ਹਾ ਜਿਹੜੀ ਸੀ, ਥਾਈ ਦੀ ਜਗ੍ਹਾ ਸੀ, ਧਰਮਸ਼ਾਲਾ ਦੀ ਜਗ੍ਹਾ ਸੀ, ਜਿਹੜੀ ਇੱਕ ਪਰਿਵਾਰ ਵੱਲੋਂ ਦਾਨ ਕੀਤੀ ਗਈ ਸੀ। ਇਹ ਮਾਨਸਾ ਦਾ ਇੱਕ ਸਕੂਲ ਹੈ ਤੇ ਇਸ ਦੇ ਵਿੱਚ ਹਾਲ ਇਹ ਬਰਸਾਤਾਂ ਕਰਕੇ ਹੋ ਗਏ ਤੇ ਉਸ ਤੋਂ ਬਾਅਦ ਦੱਸ ਦਈਏ ਕਿ 20 22 ਸਾਲ ਤੋਂ ਇਹ ਸਕੂਲ ਚੱਲ ਰਿਹਾ ਸੀ ਇੱਥੇ।
ਹੈ ਉਹ ਅਨਸੇਫ ਹੋ ਚੁੱਕਿਆ ਹੈ। ਇਸ ਲਈ ਹਾਲ ਦੀ ਘੜੀ ਲਗਾਈਆਂ। ਡੀਸੀ ਮੈਡਮ ਦੇ ਧਿਆਨ 'ਚ ਮਸਲਾ ਲਿਆ ਕੇ ਐਸਡੀਐਮ ਸਾਹਿਬ ਨੂੰ ਮਿਲ ਕੇ ਉਹ
ਅਸਾਂ ਗੁਰਦੁਆਰੇ ਲੱਗ ਰਹੀਆਂ ਜੀ।
ਕਿਉਂ, ਕਾਰਨ ਕੀ ਹੋ ਗਿਆ ਵੀ ਬੱਚਿਆਂ ਦੀ ਸੁਰੱਖਿਆ ਨੂੰ ਲੈ ਕੇ?
ਹਾਂਜੀ, ਵੀ ਕੋਈ ਜਵਾਕ ਥੱਲੇ ਨਾ ਆ ਜੇ ਜੀ।
ਅੱਛਾ।
ਜੋ ਵੀ ਇਹਦੀ ਰਿਪੇਅਰ ਵਗੈਰਾ ਬਣਦੀ ਆ, ਉਹ ਅਸੀਂ ਸਾਰੀ ਇਹਦੀ ਮੁਆਇਨਾ ਕਰਕੇ ਉਹ ਜਲਦੀ ਇਹਦੀ ਰਿਪੇਅਰ ਕਰਾ ਕੇ ਇੱਥੇ ਦੁਬਾਰੇ ਸ਼ੁਰੂ ਕਰਾਂਗੇ।
ਦੇ ਲੋਕ ਮੰਗ ਕਰ ਰਹੇ ਨੇ, ਜਿਹੜੇ ਇੱਥੋਂ ਦੇ ਨੇੜੇ ਤੇੜੇ ਦੇ ਰਹਿਣ ਵਾਲੇ ਨੇ, ਉਹ ਸਾਰੇ ਇੱਕੋ ਹੀ ਗੱਲ ਕਹਿ ਰਹੇ ਨੇ ਕਿ ਸਕੂਲ ਨੂੰ ਇਸੇ ਜਗ੍ਹਾ ਤੇ ਬਣਾਇਆ ਜਾਵੇ। ਸਤਿ ਸ਼੍ਰੀ ਅਕਾਲ ਦੋਸਤੋ, FOP news ਦੇਖ ਰਹੇ ਹੋ ਤੇ ਮੈਂ ਪਰਮਦੀਪ ਰਾਣਾ। ਅੱਜ ਤੁਹਾਨੂੰ ਅੱਜ ਹੈ ਸਕੂਲ ਦਿਖਾਵਾਂਗੇ, ਨਾਮ ਦਾ ਸਮਾਰਟ ਹੈ। ਉੱਪਰ ਪਹਿਲਾਂ ਬੋਰਡ ਪੜ੍ਹ ਲਓ ਵੀ ਨਾਮ ਤਾਂ ਸਮਾਰਟ ਹੈ, ਪਰ ਸਿੱਖਿਆ ਕ੍ਰਾਂਤੀ ਦੇ ਨਾਂ ਦੇ ਉੱਪਰ ਸਕੂਲਾਂ ਦੀ ਜਿਹੜੀ ਹਾਲਤ ਹੈ ਉਹ ਬੜੀ ਮਾੜੀ ਹੋਈ ਪਈ ਹੈ। ਇਸ ਸਕੂਲ ਦੇ ਬੱਚੇ, ਹਾਲਾਂਕਿ ਟਾਈਮ 12:48 ਹੋਇਆ, ਛੁੱਟੀ ਨਹੀਂ ਹੋਈ ਸਕੂਲ ਦੀ, ਪਰ ਸਕੂਲ ਦੇ ਵਿੱਚ ਕੋਈ ਨਹੀਂ। ਆਜੋ ਤਸਵੀਰ ਤੁਸੀਂ ਦੇਖ ਲਓ ਵੀ ਇਹ ਸਕੂਲ ਦੇ ਵਿੱਚ ਕੋਈ ਬੱਚੇ ਕਿਉਂ ਨਹੀਂ ਨਜ਼ਰ ਆ ਰਹੇ। ਕਾਰਨ ਕੀ ਆ ਵੀ ਇਸ ਸਕੂਲ ਦੇ ਬੱਚੇ ਜਿਹੜੇ ਨੇ ਉਹ ਇੱਕ ਗੁਰੂ ਘਰ ਦੇ ਵਿੱਚ ਪੜ੍ਹ ਰਹੇ ਨੇ। ਤੇ ਆਜੋ ਪਹਿਲਾਂ ਹਾਲਤ ਦੇਖਦੇ ਹਾਂ ਸਕੂਲ ਦੀ। ਜਿਹੜੀ ਹਾਲਤ ਹੈ ਉਹ ਕਿਤੇ ਨਾ ਕਿਤੇ ਖਸਤਾ ਹੋਈ ਪਈ ਹੈ। ਇਸ ਸਕੂਲ ਦੇ ਵਿੱਚ ਜਿਹੜੇ ਨੇ, ਆਹ ਦੇਖੋ ਤੁਸੀਂ ਛੱਤਾਂ ਦੀ ਹਾਲਤ ਹੈ, ਤਾਂ ਬੱਚਿਆਂ ਦੀ ਸੁਰੱਖਿਆ ਨੂੰ ਮੁੱਖ ਰੱਖਦੇ ਹੋਏ ਜਿਹੜਾ ਬੱਚਿਆਂ ਨੂੰ ਇੱਥੋਂ ਸ਼ਿਫਟ ਕਰਕੇ ਇੱਕ ਸਕੂਲ ਦੇ ਗੁਰੂ ਘਰ ਦੇ ਵਿੱਚ ਜਿਹੜਾ ਉਹਨਾਂ ਦੀਆਂ ਕਲਾਸਾਂ ਲਵਾਈਆਂ ਜਾ ਰਹੀਆਂ ਨੇ। ਤਸਵੀਰਾਂ ਮਾਨਸਾ ਦੇ ਪ੍ਰਾਇਮਰੀ ਸਕੂਲ ਦੀਆਂ ਨੇ ਤੇ ਇਹ ਸਕੂਲ ਦੱਸਿਆ ਜਾ ਰਿਹਾ ਕਿ 20-22 ਸਾਲ ਪਹਿਲਾਂ ਇਹ ਸਕੂਲ ਦੀ ਜਗ੍ਹਾ ਜਿਹੜੀ ਸੀ, ਥਾਈ ਦੀ ਜਗ੍ਹਾ ਸੀ, ਧਰਮਸ਼ਾਲਾ ਦੀ ਜਗ੍ਹਾ ਸੀ, ਜਿਹੜੀ ਇੱਕ ਪਰਿਵਾਰ ਵੱਲੋਂ ਦਾਨ ਕੀਤੀ ਗਈ ਸੀ। ਉਸ ਤੋਂ ਬਾਅਦ ਇਹ ਸਕੂਲ ਦੀ ਜਿਹੜੀ ਕੰਡੀਸ਼ਨ ਹੈ, 20 ਸਾਲ ਇਸ ਸਕੂਲ ਨੂੰ ਹੋਏ ਨੇ, ਤਾਂ ਉਸ ਤੋਂ ਬਾਅਦ ਤੁਸੀਂ ਆਹ ਹਾਲ ਦੇਖ ਲਓ। ਮੈਂ ਇਹ ਤਸਵੀਰ ਦਿਖਾਉਣੀ ਚਾਹਾਂਗਾ, ਸਰਕਾਰ ਤੱਕ ਪਹੁੰਚਾਉਣੀ ਚਾਹੁੰਦੇ ਹਾਂ ਇਹ ਤਸਵੀਰ, ਤਾਂ ਜੋ ਇਹ ਸਕੂਲ ਜਿਹੜਾ ਫਿਰ ਤੋਂ ਨਵਾਂ ਬਣ ਸਕੇ। ਤੇ ਉਹ ਸਾਹਮਣੇ ਤੇੜਾਂ ਪਈਆਂ ਨਜ਼ਰ ਆ ਰਹੀਆਂ ਕਿ ਜਿੱਥੇ ਬੱਚਿਆਂ ਦਾ ਭਵਿੱਖ ਬਣਨਾ, ਜਿੱਥੇ ਬੱਚਿਆਂ ਦੇ ਨਵੇਂ ਭਵਿੱਖ ਦੀ ਸਿਰਜਣਾ ਹੋਣੀ ਹੈ, ਉਸ ਸਕੂਲ ਦਾ ਹਾਲ ਕੀ ਹੈ। ਇਹ ਮਾਨਸਾ ਦਾ ਇੱਕ ਸਕੂਲ ਹੈ ਤੇ ਇਸ ਦੇ ਵਿੱਚ ਹਾਲ ਇਹ ਬਰਸਾਤਾਂ ਕਰਕੇ ਹੋ ਗਏ। ਤੇ ਉਸ ਤੋਂ ਬਾਅਦ ਦੱਸ ਦਈਏ ਕਿ 20-22 ਸਾਲ ਤੋਂ ਇਹ ਸਕੂਲ ਚੱਲ ਰਿਹਾ ਸੀ, ਇੱਥੇ ਇਹ ਧਰਮਸ਼ਾਲਾ ਨੂੰ ਜਗ੍ਹਾ ਦਾਨ ਕੀਤੀ ਗਈ ਸੀ, ਪਰ ਪ੍ਰੋਪਰ ਤੌਰ ਤੇ ਇੱਥੇ ਸਕੂਲ ਜਿਹੜਾ ਪ੍ਰਾਇਮਰੀ ਸਕੂਲ ਚਲਾਇਆ ਜਾ ਰਿਹਾ ਸੀ। ਮਾਤਾ ਸਾਡੇ ਨਾਲ ਨੇ ਜਿਨ੍ਹਾਂ ਦੇ ਪਰਿਵਾਰ ਵੱਲੋਂ ਇਹ ਜਗ੍ਹਾ ਦਿੱਤੀ ਗਈ ਸੀ। ਮਾਤਾ ਜੀ, ਕੀ ਨਾਮ ਹੈ?
ਮੇਰਾ ਨਾਂ ਜੀ?
ਹਾਂਜੀ।
ਅਮਰਜੀਤ ਕੌਰ ਜੀ।
ਅਮਰਜੀਤ ਜੀ, ਕਿੰਨੇ ਚਿਰ ਤੋਂ ਇਹ ਸਕੂਲ ਚੱਲ ਰਿਹਾ ਇੱਥੇ?
ਇਹਨੂੰ ਹੋ ਗਏ ਜੀ 20-22 ਸਾਲ ਚੱਲਦੇ ਨੂੰ।
ਅੱਛਾ, ਕਿਹਨੇ ਜਗ੍ਹਾ ਦਿੱਤੀ ਸੀ ਇਹ?
ਪਾਪਾ ਜੀ ਨੇ ਦਿੱਤੀ ਸੀ, ਰਾਮਣ ਸਿੰਘ ਗਿੱਲ ਫੌਜੀ।
ਅੱਛਾ।
ਉਹਨੇ ਦਿੱਤੀ ਸੀ ਜੀ।
ਤੇ ਹੁਣ ਕੀ ਹਾਲ ਹੋ ਗਏ ਸਕੂਲ ਦੇ?
ਇਹ ਮੀਂਹ ਕਰਕੇ ਹੋ ਗਏ ਜੀ। ਸਕੂਲ ਵਧੀਆ ਇੱਥੇ ਹੀ ਰਹਿਣਾ ਚਾਹੀਦਾ ਜੀ, ਅਸੀਂ ਇਹੀ ਸੁੱਖ ਮੰਨਦੇ ਹਾਂ ਵੀ ਇੱਥੇ ਹੀ ਸਕੂਲ ਰਹੇ।
ਅੱਛਾ, ਹੁਣ ਕਲਾਸਾਂ ਕਿੱਥੇ ਲੱਗ ਰਹੀਆਂ?
ਕਲਾਸਾਂ ਗੁਰਦੁਆਰੇ ਲੱਗ ਰਹੀਆਂ ਜੀ।
ਕਿਉਂ, ਕਾਰਨ ਕੀ ਹੋ ਗਿਆ? ਵੀ ਬੱਚਿਆਂ ਦੀ ਸੁਰੱਖਿਆ ਨੂੰ ਲੈ ਕੇ?
ਹਾਂਜੀ, ਵੀ ਕੋਈ ਜਵਾਕ ਥੱਲੇ ਨਾ ਆ ਜੇ ਜੀ।
ਅੱਛਾ।
ਹਾਂ, ਵੀ ਤਾਂ ਕਰਕੇ ਉੱਥੇ ਗੁਰਦੁਆਰੇ ਲਾ
ਇੱਥੇ ਵਿਭਾਗ ਵਾਲੇ ਆਏ ਸੀ ਗੱਲਬਾਤ ਕਰਨ, ਦੇਖਣ ਇੱਥੇ ਸਕੂਲ ਨੂੰ?
ਆਏ ਸੀ ਜੀ।
ਕੀ ਕਹਿੰਦੇ?
ਉਹਨਾਂ ਨੇ ਊਂ ਪਤਾ ਨਹੀਂ ਕੀ ਕਿਹਾ ਜੀ, ਕੁਛ ਲੈ ਗਏ ਕੇਰਾਂ ਬਸ ਉਹ ਕਰਕੇ।
ਅੱਛਾ।
ਦੇਖ ਕੇ।
ਤਾਂ ਤੁਹਾਡਾ ਕੀ ਕਹਿਣਾ, ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ, ਇਸੇ ਨੂੰ ਠੀਕ ਕਰਾਇਆ ਜਾਵੇ ਜੀ।
ਇਸੇ ਨੂੰ ਠੀਕ ਕਰਾਇਆ ਜਾਵੇ?
ਹਾਂਜੀ।
ਕਿਉਂਕਿ ਬੱਚੇ ਨੇੜੇ ਦੇ ਪੜ੍ਹਦੇ ਹੋਣੇ ਇੱਥੇ?
ਹਾਂਜੀ, ਬਹੁਤ ਬੱਚੇ ਪੜ੍ਹਦੇ ਆ।
ਅੱਛਾ।
ਹਾਂ।
ਵੀ ਦੂਰ ਨਹੀਂ ਜਾਇਆ ਜਾਣਾ ਬੱਚਿਆਂ।
ਦੂਰ ਬੱਚੇ ਜਾਣਗੇ ਕਿਵੇਂ ਜੀ? ਤੁਹਾਨੂੰ ਪਤਾ ਹੀ ਆ ਕਿਰਾਏ ਵੈਨਾਂ ਦੇ, ਆਟੋਆਂ ਦੇ, ਕਿੱਥੋਂ ਭਰਨਗੇ ਗਰੀਬ? ਵੀ ਇੱਥੇ ਹੀ ਸਕੂਲ ਹੋਣਾ ਚਾਹੀਦਾ।
ਤਾਂ ਸਹੀ ਗੱਲ ਹੈ ਵੀ ਬੱਚੇ ਜਾਣਗੇ ਕਿੱਥੇ? ਜਿਹੜੇ ਨੇੜੇ ਦੇ ਬੱਚੇ ਨੇ ਉਹ ਇੱਥੇ ਇਸ ਕਰਕੇ ਪੜ੍ਹਦੇ ਨੇ ਕਿ ਕਿਰਾਇਆ ਨਹੀਂ ਲੱਗਦਾ, ਕੋਈ ਭਾੜਾ ਨਹੀਂ ਲੱਗਦਾ ਤੇ ਨੇੜੇ ਸਕੂਲ ਦੇ ਵਿੱਚ ਆ ਕੇ ਉਹ ਸਿੱਖਿਆ ਪ੍ਰਾਪਤ ਕਰਦੇ ਨੇ। ਸਰਕਾਰ ਦਾ ਦਾਅਵਾ ਸੀ ਕਿ ਸਿੱਖਿਆ ਨੂੰ ਪਹਿਲ ਦੇ ਆਧਾਰ ਤੇ ਰੱਖਿਆ ਜਾਊਗਾ। ਤਾਂ ਭਗਵੰਤ ਮਾਨ ਸਾਹਿਬ ਨੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ, ਉਹਨਾਂ ਦਾ ਧਿਆਨ ਦਿਵਾਉਣਾ ਚਾਹੁੰਦਾ ਇਸ ਸਕੂਲ ਵੱਲ। ਮਾਨਸਾ ਦਾ ਇਹ ਸਕੂਲ ਹੈ ਜੋ ਬੱਸ ਅੱਡੇ ਦੇ ਨਾਮ ਤੋਂ ਜਿਹੜਾ ਪ੍ਰਾਇਮਰੀ ਸਕੂਲ ਜਿਹੜਾ ਜਾਣਿਆ ਜਾ ਰਿਹਾ। ਤਾਂ ਦੋਸਤੋ, ਇਹ ਵੀਡੀਓ ਜਿਹੜੀ ਹੈ ਸ਼ੇਅਰ ਕਰਨੀ ਹੈ ਤਾਂ ਜੋ ਪ੍ਰਸ਼ਾਸਨ ਤੱਕ, ਸਰਕਾਰ ਤੱਕ ਪਹੁੰਚ ਜੇ ਤੇ ਪੰਜਾਬ ਦੇ ਮੁੱਖ ਮੰਤਰੀ ਇਸ ਵੀਡੀਓ ਨੂੰ ਦੇਖ ਕੇ ਇਸ ਸਕੂਲ ਨੂੰ, ਜਿਵੇਂ ਇੱਥੋਂ ਦੇ ਲੋਕ ਮੰਗ ਕਰ ਰਹੇ ਨੇ, ਜਿਹੜੇ ਇੱਥੋਂ ਦੇ ਨੇੜੇ ਤੇੜੇ ਦੇ ਰਹਿਣ ਵਾਲੇ ਨੇ, ਉਹ ਸਾਰੇ ਇੱਕੋ ਹੀ ਗੱਲ ਕਹਿ ਰਹੇ ਨੇ ਕਿ ਇਸ ਸਕੂਲ ਨੂੰ ਇਸੇ ਜਗ੍ਹਾ ਤੇ ਬਣਾਇਆ ਜਾਵੇ ਤਾਂ ਜੋ ਬੱਚਿਆਂ ਦਾ ਭਵਿੱਖ ਜਿਹੜਾ ਫਿਰ ਤੋਂ ਇੱਕ ਨਵੀਂ ਸ਼ੁਰੂਆਤ ਇਸ ਸਕੂਲ ਦੀ ਹੋ ਸਕੇ ਤੇ ਬੱਚੇ ਫਿਰ ਤੋਂ ਇਸ ਸਕੂਲ ਦੇ ਵਿੱਚ ਬੈਠ ਕੇ ਪੜ੍ਹ ਸਕਣ। ਹੁਣ ਵਿਭਾਗ ਦੇ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ, ਉਹਨਾਂ ਤੋਂ ਵੀ ਜਾਣਦੇ ਹਾਂ। ਫਿਰ ਤੁਹਾਨੂੰ ਜਿਹੜੀ ਇਹ ਵੀਡੀਓ ਹੈ, ਇਹ ਜਿਹੜੀ ਪ੍ਰਸ਼ਾਸਨ ਤੇ ਸਰਕਾਰ ਤੱਕ ਪਹੁੰਚਾ ਦਿਓ ਤਾਂ ਜੋ ਬੱਚਿਆਂ ਦਾ ਭਵਿੱਖ ਜਿਹੜਾ ਇਸੇ ਸਕੂਲ ਦੇ ਵਿੱਚ ਫਿਰ ਤੋਂ ਸ਼ੁਰੂਆਤ ਹੋ ਸਕੇ।
ਹਾਂਜੀ ਸਰ, ਮੈਂ ਚਲੋ ਇੱਥੇ ਮੈਂ ਰਹਿਣ ਵਾਲਾ ਇੱਥੋਂ ਦਾ ਤੇ ਹਾਲ ਥੋੜਾ ਚਲੋ ਬਾਰਿਸ਼ਾਂ ਕਰਕੇ ਸਾਰਿਆਂ ਦੇ ਦੇਖੋ ਥੋੜਾ ਬੁਰਾ ਹਾਲ ਹੋ ਗਿਆ ਸੀਗਾ, ਕਿਉਂਕਿ ਸਕੂਲ ਬੰਦ ਰਹੇ ਨੇ ਕਾਫੀ ਦਿਨ। ਉਸ ਤੋਂ ਬਾਅਦ ਚਲੋ ਕਿਸੇ ਨੇ ਧਿਆਨ ਨਹੀਂ ਦਿੱਤਾ ਚਲੋ, ਕਿਉਂਕਿ ਇਹ ਇੱਕ ਥਾਈ 'ਚ ਚੱਲ ਰਿਹਾ ਸਕੂਲ ਹੈ ਤੇ ਇਹਦੀ ਚਾਬੀ ਹੈ ਨਹੀਂ ਸੀ ਇੱਥੇ ਸਾਡੇ ਕੋਲੇ। ਤੇ ਹੁਣ ਇਹਨੂੰ ਸ਼ਿਫਟ ਕਰਨ ਦੀ ਗੱਲ ਹੈ ਜੋ ਇੱਥੋਂ ਚੱਲ ਰਹੀ ਸੀਗੀ ਵੀ ਸਕੂਲ ਕਿਸੇ ਜਗ੍ਹਾ ਹੋਰ ਸ਼ਿਫਟ ਕੀਤਾ ਜਾਵੇ। ਤੇ ਲੇਕਿਨ ਅਸੀਂ ਜਦੋਂ ਗੱਲ ਕੀਤੀ ਸਾਰੇ ਆਂਢ ਗੁਆਂਢ ਹੋਰ ਹੈ, ਕਿਉਂਕਿ ਬੱਚੇ ਇੱਥੋਂ ਦੇ ਨੇ ਤੇ ਔਰ ਇਹਨਾਂ ਨੂੰ ਇਹ ਨੇੜੇ ਪੈਂਦਾ ਗਾ। ਸੋ ਅਸੀਂ ਇਹਨੂੰ ਸਕੂਲ ਕਿਤੇ ਸ਼ਿਫਟ ਨਹੀਂ ਹੋਣ ਦੇਵਾਂਗੇ, ਕੋਈ ਇਹੋ ਜਿਹੀ ਗੱਲ ਨਹੀਂ। ਜੋ ਵੀ ਇਹਦੀ ਰਿਪੇਅਰ ਵਗੈਰਾ ਬਣਦੀ ਆ ਉਹ ਅਸੀਂ ਸਾਰੀ ਇਹਦੀ ਮੁਆਇਨਾ ਕਰਕੇ ਉਹ ਜਲਦੀ ਇਹਦੀ ਰਿਪੇਅਰ ਕਰਾ ਕੇ ਇੱਥੇ ਦੁਬਾਰੇ ਸ਼ੁਰੂ ਕਰਾਂਗੇ। ਤੇ ਮੁਹੱਲਾ ਨਿਵਾਸੀਆਂ ਨੂੰ ਮੈਂ ਵਿਸ਼ਵਾਸ ਦਿਵਾਇਆ ਹੈਗਾ ਵੀ ਕੋਈ ਘਬਰਾਉਣ ਦੀ ਲੋੜ ਨਹੀਂ।
ਪਾਰਟੀ ਵੱਲੋਂ?
ਪਾਰਟੀ ਵੱਲੋਂ ਸਰ ਬਿਲਕੁਲ ਜੀ, ਮੈਂ ਇੱਥੇ ਸੰਗਠਨ ਇੰਚਾਰਜ ਹਾਂ ਇੱਥੋਂ ਮਾਨਸਾ ਦਾ, ਹਲਕੇ ਦਾ। ਸੋ ਮੈਂ ਪਾਰਟੀ ਵੱਲੋਂ ਵਿਸ਼ਵਾਸ ਦਵਾਇਆ ਹੈਗਾ ਵੀ ਇਹਨੂੰ ਜਲਦੀ ਰਿਪੇਅਰ ਕਰਕੇ ਇੱਥੇ ਹੀ ਚਲਾਇਆ ਜਾਊਗਾ, ਇਹ ਕਿਤੇ ਸ਼ਿਫਟ ਕਰਨ ਦੀ ਕੋਈ ਉਹ ਨਹੀਂ, ਪ੍ਰਪੋਜ਼ਲ ਹੈ ਨਹੀਂ ਇਹੋ ਜੀ। ਹਾਂ ਠੀਕ ਹੈ ਜੀ, ਧੰਨਵਾਦ।
ਹਾਂਜੀ ਸਰ, ਉਹ ਉਹਨਾਂ ਦੀ ਐਸਐਮਸੀ ਨੂੰ ਪੁੱਛ ਕੇ, ਪੇਰੈਂਟਸ ਨੂੰ ਬੁਲਾ ਕੇ, ਉਹਨਾਂ ਦੀ ਕੰਸੈਂਟ ਨਾਲ ਹੀ ਲਗਾਈਆਂ ਗਈਆਂ, ਕਿਉਂਕਿ ਜਿਹੜੀ ਧਰਮਸ਼ਾਲਾ 'ਚੋਂ ਸਕੂਲ ਚੱਲ ਰਿਹਾ ਉਹਦਾ ਜਿਹੜਾ ਬਰਾਂਡਾ ਹੈ ਉਹ ਅਨਸੇਫ ਹੋ ਚੁੱਕਿਆ। ਇਸ ਲਈ ਹਾਲ ਦੀ ਘੜੀ ਲਗਾਈਆਂ। ਡੀਸੀ ਮੈਡਮ ਦੇ ਧਿਆਨ 'ਚ ਮਸਲਾ ਲਿਆ ਕੇ ਐਸਡੀਐਮ ਸਾਹਿਬ ਨੂੰ ਮਿਲ ਕੇ ਉਹ ਜਿਹੜੀ ਬੱਚੇ ਹੈ ਉਹਨਾਂ ਦਾ ਜਿਹੜਾ ਪ੍ਰਬੰਧ ਹੈ ਜਲਦੀ ਸਿਵਲ ਸਰਜਨ ਦੇ ਆਫਿਸ 'ਚ ਕਰ ਦਿੱਤਾ ਜਾਏਗਾ, ਸ਼ਾਇਦ ਅੱਜ ਹੀ ਹੋ ਜੇ ਮੋਸਟ ਪ੍ਰੋਬੇਬਲੀ।
ਮੈਮ, ਉੱਥੋਂ ਦੇ ਜਿਹੜੇ ਲੋਕ ਨੇ ਉਹਨਾਂ ਦਾ ਕਹਿਣਾ ਵੀ ਸਕੂਲ ਦੁਬਾਰਾ ਤੋਂ ਉਸੇ ਜਗ੍ਹਾ ਤੇ ਹੀ ਬਣ ਜੇ ਫਿਰ ਤੋਂ
ਸਰ, ਉਹਦਾ ਵੀ ਸਾਡਾ ਚੱਲ ਰਿਹਾ ਪ੍ਰੋਜੈਕਟ। 2 ਕਿੱਲੇ, 2 ਏਕੜ ਜਿਹੜੀ ਜਗ੍ਹਾ ਹੈ, ਅਸੀਂ ਉਹ ਅਕਵਾਇਰ ਕਰਨ ਦੇ ਲਈ ਵੀ ਫਾਈਲ ਪ੍ਰੋਸੈਸ ਕੀਤੀ ਹੋਈ ਹੈ ਤੇ ਉਹ ਜਿਹੜੀ ਧਰਮਸ਼ਾਲਾ ਉਹਦੀ ਰਿਪੇਅਰ ਦਾ ਵੀ ਚੱਲ ਰਿਹਾ। ਤਿੰਨੋਂ ਐਂਗਲ ਤੋਂ ਕੰਮ ਕਰ ਰਹੇ।